ਹਾਂਜੀ, ਅਸੀਂ ਅੱਜ ਆਏ ਆ ਇੱਥੇ ਮੰਦਿਰ ਸੀ ਲਾਗੇ ਤੇ ਲਾਡੀ ਭਾਜੀ ਕਹਿੰਦੇ ਚਲੋ ਮੰਦਿਰ ਵੇਖ ਕੇ ਆਈਏ। ਮੈਂ ਚਲੋ ਤੇ ਚੱਲੇ ਆ, ਬਸ ਤੁਹਾਨੂੰ ਦੱਸਦੇ ਆ ਮੰਦਿਰ। ਆਹ ਦੇਖੋ ਸਾਹਮਣੇ ਲੋਕੇਸ਼ਨ ਦੇਖੋ ਪਹਿਲਾਂ। ਆ ਮੰਦਿਰ ਆ ਇੱਕ ਆ ਵਾ ਸ਼੍ਰੀ ਬੈਜਨਾਥ ਸ਼ਿਵ ਮੰਦਿਰ, ਤੇ ਅਸੀਂ ਇਹ ਸ਼ਿਵ ਮੰਦਿਰ ਲਾਗੇ ਆ, ਸਾਹਮਣੇ ਆ, ਇੱਥੇ ਨਹੀਂ ਜਾਣਾ, ਅਸੀਂ ਜਾਣਾ ਆ ਮਾਤਾ ਦੇ ਮੰਦਿਰ ਦੇ। ਇਹ ਕਹਿੰਦੇ ਦੋ ਸੌ ਢਾਈ ਸੌ ਪੌੜੀ ਆ ਸਾਹਮਣੇ, ਸਿੱਧੀਆਂ ਪੌੜੀਆਂ ਨੇ ਤੇ ਤੁਹਾਨੂੰ ਖੜਨੇ ਆ, ਕੋਈ ਨਹੀਂ ਦੱਸਦੇ ਆ, ਇੱਥੋਂ ਦੇ ਵਿਊ ਚੈੱਕ ਕਰਾਉਂਦੇ ਆ। ਜਿੰਨੀ ਜਿੰਨੀ ਤਾਂਹ ਜਾਈ ਜਾਵਾਂਗੇ ਚੰਬਾ ਸਾਰਾ ਦਿਖੀ ਜਾਣਾ ਸਾਨੂੰ। ਚੰਬਾ ਵੇਖਣ ਵਾਲਾ ਭਾ, ਸਿੱਧੀਆਂ ਪੌੜੀਆਂ ਸਿੱਧੀਆਂ। ਪਹਾੜ ਆ ਇੱਕ, ਆਹ ਦੇਖੋ ਪਹਾੜ ਆ ਤੇ ਪਹਾੜ ਦੇ ਵਿੱਚ ਚੀਰ ਕੇ ਪੌੜੀਆਂ ਬਣਾਈਆਂ ਦੀਆਂ। ਬੜਾ ਔਖਾ ਹੋਣਾ ਕੰਮ ਇਹਨਾਂ ਦਾ ਵੀ। ਚੰਬਾ ਦੇਖੋ ਦਿਖੀ ਜਾਣਾ ਸਾਨੂੰ, ਤਾਂ ਤਾਂ ਜਾਈ ਜਾਣਾ। ਪਹਾੜ ਨੂੰ ਚੀਰ ਚੀਰ ਕੇ ਬਣਾਈਆਂ ਦੀਆਂ ਨੇ। ਚੰਬਾ ਸ਼ਹਿਰ ਦੇਖੋ ਸੋਹਣਾ। ਆਪਾਂ ਤਾਂ ਜਾਈ ਜਾਣਾ, ਸ਼ਹਿਰ ਦਿਸੀ ਜਾਣਾ ਸਾਨੂੰ ਸਾਰਾ ਹੀ। ਆਹ ਨਾੜ ਲੱਗੇ ਨੇ ਦੇਖੋ, ਨਾੜਾਂ ਦਾ ਬੂਟਾ ਲੱਭਾ ਜੇ। ਚੈੱਕ ਕਰਾਉਂਦੇ ਪੌੜੀਆਂ ਠਾਂ ਤਾਂ ਉਤਰ ਉਤਰ ਕੇ। ਨਾੜ ਲੱਭਣ ਨਹੀਂ ਡੇ ਕੈਮਰੇ 'ਚ, ਛੋਟੇ ਆ। ਆਹ ਦੇਖੋ ਨਾੜ, ਆਪੇ ਹੀ ਉੱਗ ਗਿਆ ਬੂਟਾ, ਕੋਈ ਨਹੀਂ ਸਾਂਭ ਸੂੰਭ ਕਰਨ ਡਿਆ ਇਹਦੀ। ਪੌੜੀਆਂ ਚੜ੍ਹ ਚੜ੍ਹ ਥੱਕ ਗਏ। ਸਾਡੇ ਪੰਜਾਬ ਸੀਜ਼ਨ ਦੇ ਹਿਸਾਬ ਨਾਲ ਕੋਟੀਆਂ ਪੈਂਦੀਆਂ, ਇੱਥੇ ਕੱਲ੍ਹ ਕੋਟੀਆਂ ਪਾਈਆਂ ਦੀਆਂ ਸੀ, ਅੱਜ ਧੁੱਪ ਲੱਗੀ, ਅੱਜ ਲਾਹ ਤੀਆਂ ਫਿਰ। ਚੈੱਕ ਕਰੋ ਚੰਬਾ, ਚੰਬਾ ਵਿਊ। ਇਹ ਛੋਟਾ ਅਜੇ ਚੰਬਾ, ਬਹੁਤ ਤਗੜਾ ਆ। ਚੰਬਾ ਸ਼ਹਿਰ ਦੇਖੋ। ਪੌੜੀਆਂ ਚੜ੍ਹ ਕੇ ਆਏ, ਅੱਗੇ ਆ ਰੋਡ ਆ ਗਿਆ ਤੇ ਫੇਰ ਪੌੜੀਆਂ ਚੜ੍ਹ ਕੇ ਜਾਣਾ ਪੈਣਾ ਉੱਧਰ। ਉਹ ਪੌੜੀਆਂ ਸਾਹਮਣੇ, ਅੱਧੀਆਂ ਪੌੜੀਆਂ ਇੱਧਰ ਨੇ।
ਉਹ ਇੱਕ ਰਾਹ ਉਹ ਪੈ ਜਾਂਦਾ, ਇੱਕ ਸੀੜੀਆਂ ਆ ਜਿਹੜੀਆਂ ਪੌੜੀਆਂ ਬਣੀਆਂ ਦੀਆਂ, ਅਸੀਂ ਇੱਧਰ ਨੂੰ ਜਾਂਦੇ, ਕਹਿੰਦੇ ਇੱਧਰ ਨੂੰ ਸੌਖਾ ਹੈ, ਉੱਧਰ ਬਾਂਦਰ ਬੜੇ ਪੈਂਦੇ ਆ ਜੰਗਲ ਜਿਹੇ 'ਚ। ਦੇਖੋ ਚੰਬਾ ਵਿਊ ਦੇਖੋ, ਚੰਬਾ ਸਾਰਾ ਦਿਖਣ ਡਿਆ ਪਿਆ, ਜਿੰਨੀ ਤਾਂ ਜਾਈ ਜਾਓ ਦਿਖੀ ਜਾਣਾ ਚੰਬਾ। ਉਹ ਮੇਲਾ ਲੱਗਾ ਗਰਾਊਂਡ। ਕਹਿੰਦੇ ਚੰਬੇ 'ਚ ਪਾਣੀ ਹੈ ਹੈ ਨਹੀਂ ਸੀ ਤੇ ਮਾਤਾ ਸੀ ਤੇ ਇਹਨਾਂ ਨੇ ਕੋਈ ਇੱਦਾਂ ਕੀਤਾ ਹੋਣਾ ਕੁਝ ਤੇ ਪਾਣੀ ਆ ਗਿਆ ਸਾਡੇ ਚੰਬੇ 'ਚ। ਚੈੱਕ ਕਰੋ ਚੰਬਾ, ਚੈੱਕ ਕਰੋ। ਆ ਇੱਧਰ ਸਟੇ ਜਗ੍ਹਾ ਬਣਾਈ ਦੀ ਆ ਸਾਹ ਸੂਹ ਲੈਣ ਨੂੰ, ਪੌੜੀ ਬੜੀ ਆ। ਦੇਖੋ ਸਿੱਧੀਆਂ ਪੌੜੀਆਂ ਭਰਾਵਾ, ਬਸ ਹੋ ਗਈ। ਪਹਿਲਾਂ ਨਹੀਂ ਬਣਾਈਆਂ ਦੀਆਂ ਪੌੜੀਆਂ, ਨਵੀਆਂ ਬਣੀਆਂ ਦੀਆਂ, ਕਹਿੰਦੇ ਥੋੜ੍ਹਾ ਚਿਰ ਹੀ ਹੋਇਆ ਵਾ, ਸੱਤ ਅੱਠ ਸਾਲ ਹੋਏ ਬਣੀਆਂ ਨੂੰ। ਪਹਿਲਾਂ ਇਹਦੇ ਵਿੱਚੋਂ ਦੀ ਜਾਈਦਾ ਸੀ, ਪਹਾੜ ਦੇ ਵਿੱਚੋਂ ਦੀ ਜਾਈਦਾ, ਇੱਧਰ ਨੂੰ ਹੀ ਪੌੜੀਆਂ ਨਹੀਂ ਹੈਗੀਆਂ, ਸਿੱਧਾ ਸੀ ਰਾਹ। ਦੇਖੋ ਫੋਟੋ ਫਾਟੋ ਖਿੱਚਣ ਦਾ ਵੀ ਨਹੀਂ ਟਾਈਮ ਹੈਗਾ ਹੁਣ ਦੇ, ਵਲੋਗ ਸ਼ੁਰੂ ਕੀਤੇ ਆ, ਚਲੋ ਦੇਖੋ ਹੁਣ ਚੱਲਦੇ ਕਿ ਨਹੀਂ, ਨਹੀਂ ਤੇ ਫੋਟੋ ਖਿੱਚਣ ਦਾ ਨਜ਼ਾਰਾ ਵੇਖੋ, ਵਿਊ ਸਾਡੇ ਚੰਬੇ ਦਾ। ਇੱਕ ਆਹ ਚੱਲ ਜਾਂਦਾ ਛੋਟਾ ਰਾਹ, ਅਸੀਂ ਪੌੜੀਆਂ ਥਾਣੀ ਜਾਣਾ, ਛੇਤੀ ਪਹੁੰਚ ਜਾਣਾ।
ਚੰਬਾ ਸ਼ਹਿਰ ਦੇਖੋ, ਚੰਬਾ। ਮਿੰਜਰ ਮੇਲਾ ਜਿੱਥੇ ਲੱਗਦਾ ਗਰਾਊਂਡ। ਪੰਜਾਬੀ ਗਾਣੇ ਲੱਗੇ ਦੇ ਅੱਜ। ਜਾਂਦੇ ਹਾਂ ਸ਼ਾਮੀਂ ਫੇਰ ਰਾਤ ਨੂੰ ਜਾਵਾਂਗੇ, ਦੇਖ ਕੇ ਆਵਾਂਗੇ ਮੇਲਾ। ਉਦਣ ਦੇ ਮੇਲੇ 'ਚ ਹੀ ਵੜੇ ਅਸੀਂ। ਗਾਣਾ ਲੱਗਾ ਪੈਗ ਦੀ ਬਾਸ ਨਾ ਆਉਂਦੀ।
बहुत ही शानदार प्रस्तुति हम की तरफ से हम सभी के बीच में रखी गई।